ਅਸੀਂ ਉਹਨਾਂ ਜਿਹੜੇ ਡਿਵੈਲਪਮੈਂਟ ਵਰਕਰਸ ਆ ਉਹਨਾਂ ਦੀ ਰਿਵਿਊ ਮੀਟਿੰਗ ਰੱਖੀ ਸੀ ਸਭ ਤੋਂ ਪਹਿਲਾਂ ਅਸੀਂ ਜਿਹੜੇ ਪਹਿਲਗਾਮ ਦੇ ਵਿੱਚ ਜਿਹੜਾ ਅਤਵਾਦੀ ਹਮਲਾ ਹੋਇਆ ਇਨੋਸੈਂਟ ਜਿਹੜੇ ਟੂਰਿਸਟ ਦੇ ਉੱਤੇ ਉਹਨਾਂ ਦੇ ਵਿਕਟਿਮਸ ਨੂੰ ਵੀ ਪੇਡ ਹੋਮੇਜ ਸਾਡੀਆਂ ਦਿਲ ਦੀਆਂ ਹਮਦਰਦੀਆਂ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਜਿਹੜੇ ਬੰਦੇ ਜ਼ਖਮੀ ਹੋਏ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਵਿੱਚ ਜਾਣ ਤੇ ਇਸ ਤੋਂ ਬਾਅਦ ਅਸੀਂ ਸਿੱਧਾ ਜੀ ਕਾਲੀ ਮਾਤਾ ਮੰਦਿਰ ਜਾ ਰਹੇ ਹਾਂ ਉੱਥੇ ਜਾ ਕੇ ਵੀ ਮਾਤਾ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਾਂਗੇ ਔਰ ਜਿਹੜੀ ਨੇਸ਼ਨ ਹੈ ਜੀ ਸਾਰੇ ਇਸ ਵੇਲੇ ਪੂਰੇ 140 ਕਰੋੜ ਬੰਦੇ ਜਿਹੜੇ ਹੈਗੇ ਆ ਉਹ ਇੱਕ ਜੁੱਟ ਹੈ ਔਰ ਅਸੀਂ ਆਪਣੀ ਸਰਕਾਰ ਦੇ ਨਾਲ ਅਸੀਂ ਉਮੀਦ ਕਰਦੇ ਆ ਕਿ ਪੂਰਾ ਬੀਫਟਿੰਗ ਰੈਪਲਾਈ ਔਰ ਇਹਦੇ ਵਿੱਚ ਜਿਹੜੇ ਕਸ਼ਮੀਰ ਦੇ ਲੋਕਾਂ ਨੇ ਵੀ ਜਿਸ ਤਰ੍ਹਾਂ ਇਹ ਪਹਿਲੀ ਵਾਰ ਇਹ ਆ ਕਿ 35 ਸਾਲਾਂ ਚਕ ਕੰਪਲੀਟ ਹਾਰਟ ਜਿਹੜਾ ਕਸ਼ਮੀਰ ਦੇ ਲੋਕ ਵੀ ਖੁੱਲ ਕੇ ਅੱਤਵਾਦ ਦੇ ਖਿਲਾਫ ਸਾਹਮਣੇ ਆਏਗਾ ਔਰ ਜਿਹੜੇ ਇਨੋਸੈਂਟ ਬੰਦੇ ਮਰੇ ਆ ਜੀ ਉਹਦੇ ਵਿੱਚ 28 ਜਿਹੜੇ ਹੈਗੇ ਆ ਪਰਿਵਾਰ ਬਿਚਾਰੇ ਹਾਨੀ ਕੋਈ ਆਪਣਾ ਹਨੀਮੂਨ ਤੇ ਗਿਆ ਸੀ ਐਜ਼ ਅ ਟੂਰਿਸਟ ਗਿਆ ਸੀ ਬੰਦਾ ਜਦੋਂ ਮੈਨੂੰ ਪਤਾ ਜਦੋਂ ਅਸੀਂ ਕਸ਼ਮੀਰ ਗਏ ਸੀ ਪਹਿਲੀ ਵਾਰੀ ਬੰਦਾ ਕਿੰਨੇ ਕਿੰਨੇ ਸਾਲ ਪਲਾਨ ਕਰਦਾ ਔਰ ਜਿਹੜੀ ਹੈਗੀ ਉਹਨੂੰ ਕਹਿੰਦੇ ਆ ਵੀ ਧਰਤੀ ਦੇ ਉੱਤੇ ਜੰਨਤ ਇਹ ਜੰਨਤ ਦੇਖਣੀ ਹੈ ਔਰ ਕਿਹੜੀਆਂ ਸੱਦਰਾਂ ਦੇ ਨਾਲ ਜਾਂਦਾ ਹੈਗਾ ਔਰ ਉੱਥੇ ਜੁੜੇ ਉਹਨਾਂ ਨੇ ਘਰੌਣੀ ਹਰਕਤ ਕੀਤੀ ਆ ਮੈਨੂੰ ਪੂਰਾ ਜੀ ਕਿਹਾ ਜੀ ਦੇ ਵਿਲ ਬੀ ਬਰਾਉਟ ਟੂ ਜਸਟਿਸ ਸਾਨੂੰ ਪੂਰਾ ਸਾਡੀ ਸਰਕਾਰ ਔਰ ਸਾਡੇ ਜਿਹੜੇ ਸਕਿਉਰਿਟੀ ਫੋਰਸਸ ਆ ਉਹਨਾਂ ਨੂੰ ਬੀਫਟਕ ਰਿਪਲਾਈ ਦੇਣਗੇ ਬਟ ਉਹਦੇ ਚ ਜਿਹੜੀਆਂ ਇੱਕ ਦੋ ਚੀਜ਼ਾਂ ਜੜੀਆਂ ਇੱਕ ਪੋਨੀ ਵਾਲਾ ਸੀ ਉਹ ਆਪਣੇ ਪਰਿਵਾਰ ਦਾ ਇੱਕੋ ਹੀ ਇੱਕ ਉਹ ਜਿਹੜਾ ਆਦਲ ਸੀਗਾ ਉਹ ਬਰੈਡ ਆਰਨਰ ਸੀਗਾ ਤੇ ਉਹ ਨਿਹੱਥਾ ਹੀ ਉਹ ਜਿਹੜਾ ਸੀਗਾ ਉਹ ਅੱਤਵਾਦੀਆਂ ਦੇ ਨਾਲ ਹੋ ਰਿਝ ਗਿਆ ਕਿਉਂਕਿ ਉਹ ਉਹਨੂੰ ਪਤਾ ਸੀਗਾ ਸਾਡੀ ਰੋਜ਼ੀ ਰੋਟੀ ਜਿਹੜੀ ਆ ਉਹ ਸਾਡੇ ਮਹਿਮਾਨਾਂ ਤੇ ਡਿਪੈਂਡ ਕਰਦੀ ਆ ਕਿਉਂਕਿ ਕਸ਼ਮੀਰ ਦੀ ਜਿਹੜੀ ਮੇਨ ਇਕਨੋਮੀ ਆ ਟੂਰਿਜ਼ਮ ਤੇ ਡਿਪੈਂਡ ਕਰਦੀ ਆ ਉਸ ਬੱਚੇ ਨੇ ਔਰ ਜਿਹੜੇ ਬਾਕੀ ਦੇ ਬੰਦੇ ਜਿਹੜੇ ਅੱਤਵਾਦ ਦੇ ਖਿਲਾਫ ਖੁੱਲ ਕੇ ਸਾਹਮਣੇ ਆਏ ਆ ਤੇ ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਇਹ ਭਾਵਨਾ ਹੈਗੀ ਔਰ ਨੈਸ਼ਨਲ ਲੈਵਲ ਤੇ ਸਾਡੀ ਭਾਵਨਾ ਹੈਗੀ ਆ ਤੇ ਜਿਹੜਾ ਇਹ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਅਤੰਕਵਾਦ ਦਾ ਜਿਹੜਾ ਹੈਗਾ ਉਹ ਜੜੋਂ ਹੀ ਖਾਤਮਾ ਕੀਤਾ ਜਾਏਗਾ ਔਰ ਸਾਰੀਆਂ ਪਾਰਟੀਆਂ ਸਾਰੇ ਜਣੇ ਅਸੀਂ ਜਿਹੜੇ ਆ ਕੇ ਗਵਰਨਮੈਂਟ ਨੇ 올 ਪਾਰਟੀ ਮੀਟਿੰਗ ਵੀ ਬੁਲਾਈ ਔਰ ਸਾਰੇ ਇਹਦੇ ਵਾਸਤੇ ਕੰਮ ਰਗੇ ਸਰ ਦੂਜਾ ਅਸੀਂ ਜਿਹੜਾ ਸਾਰੇ ਡਿਪਾਰਟਮੈਂਟ ਵਾਈਜ਼ ਮੈਂ ਰਿਵਿਊ ਕੀਤੇ ਆ ਜੀ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਕਿ ਰੰਗਲਾ ਪੰਜਾਬ ਬਣਾਣਾ ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਪੁਲਿਸ ਦਾ ਹੈਗਾ ਸਾਡੇ ਰੀਸੈਂਟਲੀ ਦੋ ਤਿੰਨ ਹੈਪਨਿੰਗ ਹੋਈਆਂ ਸੀ ਜੀ ਪਹਿਲੇ ਇੱਕ ਤਾਂ ਜਿਹੜਾ ਬੰਦਾ ਮਾਮੂ ਸੀ ਉਹਦਾ ਮਾਰਡਰ ਹੋਇਆ ਪਰੌਂਠਾ ਮਾਰਕੀਟ ਦੇ ਵਿੱਚ ਔਰ ਦੂਜਾ ਉਸ ਤੋਂ ਬਾਅਦ ਜਿਹੜਾ ਸੀਗਾ ਤੁਹਾਡੇ ਇੱਕ ਰੀਸੈਂਟਲੀ ਹੁਣ ਪਰੌਂਠਾ ਮਾਰਕੀਟ 'ਚ ਇੱਕ ਹੋਰ ਬੱਚੇ ਦਾ ਮਾਰਡਰ ਹੋਇਆ ਇਸ ਤੋਂ ਪਹਿਲਾਂ ਜੋ ਰਜਿੰਦਰਾ ਹਸਪਤਾਲ ਦੇ ਬਾਹਰ ਹੋਇਆ ਤੇ ਮੈਂ ਜਿਹੜੇ ਦਿਸ਼ਾ ਨਿਰਦੇਸ਼ੇ ਦਿੱਤੇ ਆ ਕਿ ਇਹਨਾਂ ਦੀ ਇਹ ਕੋਈ ਜ਼ਰੂਰੀ ਨਹੀਂ ਆ ਜਿਹੜੇ ਪੇ ਸਾਰੀ ਰਾਤ ਖੁੱਲੇ ਰਹਿਣ ਟਾਬੇ ਜਾਂ ਪਰੌਂਠਾ ਮਾਰਕੀਟਸ ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਵੇ ਰਾਤ ਨੂੰ 11 ਵਜੇ ਤੋਂ ਬਾਅਦ ਇਹਨਾਂ ਨੂੰ ਬੰ ਔਰ ਜਿਹੜਾ ਸੀਰੀਅਸ ਕ੍ਰਾਈਮ ਹੋ ਰਿਹਾ ਮਾਰਡਰ ਹੋ ਰਿਹਾ ਔਰ ਬਹੁਤ ਸਾਰੇ ਜਿਹੜੀਆਂ ਡਿਸਪਿਊਟਸ ਹੋ ਰਿਹਾ ਇਹਨਾਂ ਜਗ੍ਹਾ ਤੇ ਹੁੰਦੇ ਆ ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗਾ ਜੀ ਇਹਨਾਂ ਨੂੰ ਜਿਹੜਾ ਹੈਗਾ ਮਤਲਬ ਰਾਤ ਨੂੰ ਉਹ ਨਹੀਂ ਖੁੱਲਣਗੇ ਬਾ 11 ਵਜੇ ਤੋਂ ਬਾਅਦ ਤੇ ਦੂਜਾ ਇਹ ਸੀ ਕਿ ਸਾਡੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੈ ਉਹਦੇ ਵਾਸਤੇ ਜਿੰਨੇ ਵੀ ਸਾਡੇ ਬੋਟਲ ਨੈਕਸ ਆ ਗਿਆ ਚਾਹੇ ਨਵਾਂ ਬੱਸ ਸਟੈਂਡ ਹੋਵੇ ਜਾਂ ਸਾਡੇ 550 ਰੋਡ ਤੇ ਉਹ ਬਹੁਤ ਸਾਰੇ 8 10 ਜਿਹੜੇ ਬੋਟਲ ਨੈਕਸ ਆ ਗਏ ਉਹਨਾਂ ਨੂੰ ਰੈਗੂਲੇਟ ਕਰਨਾ ਤੇ ਉਹਦੇ ਵਾਸਤੇ ਉਹਦੀ ਡਿਜ਼ਾਈਨਿੰਗ ਕਰਨਾ ਚਾਹੇ ਉਹਦੇ ਚ ਕੋਈ ਸਲਿਪ ਰ ਵਨਵੇ ਕਰਨਾ ਹੈ ਜਾਂ ਉੱਥੇ ਜਿਹੜਾ ਹੈਗਾ ਕੋਈ ਉਹਦੇ ਵਾਸਤੇ ਸਟਾਫ ਲਗਾਣਾ ਰੈਗੂਲੇਟਰ ਵਾਸਤੇ ਰੈਗੂਲੇਸ਼ਨ ਵਾਸਤੇ ਉਹ ਵਾਲੀ ਪੋਰਸ ਨੂੰ ਅਦਾਇਤ ਦਿੱਤੀ ਹੈ ਜੀ ਇਸ ਤੋਂ ਸવાય ਜਿਹੜਾ ਅੱਗੇ ਹੁਣ ਜਿਹੜੀ ਜੋ ਸਰਕਾਰ ਦੇ ਪ੍ਰੋਗਰਾਮ ਚੱਲਦੇ ਆ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਆ ਜੀ ਜਿਹੜੇ ਪਿੰਡਾਂ ਛਪੜਾਂ ਦੀ ਬਹੁਤ ਪ੍ਰੋਬਲਮ ਹੈ ਉਹਨਾਂ ਦੀ ਸਾਰਿਆਂ ਦੀ ਡੀਵਾਟਰਿੰਗ ਤੇ ਡੀਸੈਲਟਿੰਗ ਸਾਈਮਲਟੇਨियसਲੀ ਕਰਨੀ ਹੈ ਔਰ 1 ਮਹੀਨੇ ਦੇ ਵਿੱਚ ਕਰਨੀ ਹੈ ਉਹਨੂੰ ਸੈਂਕ੍ਰੋਨਾਈਜ਼ ਕਰਕੇ ਪਿੰਡਾਂ ਦੀਆਂ ਸੜਕਾਂ ਦੀ ਮੰਗਤੀ ਕਰਕੇ ਜਿਹੜੀ ਹੁਣ ਅੱਗੇ ਰਿਪੇਅਰ ਕਰਾਣੀ ਆ ਸੜਕ ਲੈ ਬਹੁਤ ਜਿਹੜੇ ਸਰਕਾਰ ਨੇ ਪੈਸੇ ਰੇਂਜ ਕੀਤੇ ਆ ਤਾਂ ਕਿ ਉਹਨਾਂ ਦੀ ਪ੍ਰੋਪਰ ਪਲੈਨਿੰਗ ਕਰਕੇ ਉਹਦੇ ਬਰਬਸ ਨੂੰ ਮੇਨਟੇਨ ਕਰਕੇ ਉਹਨਾਂ ਦੀ ਪ੍ਰੋਪਰ ਰਿਪੇਅਰ ਹੋਵੇ ਔਰ ਸੜਕ 5-6 ਸਾਲ ਚੱਲੇ ਇਸੇ ਤਰ੍ਹਾਂ ਜਿਹੜੇ ਗਰੀਬਾਂ ਨੂੰ ਪਲਾਟ ਦੇਣੇ ਆ ਔਰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਸਾਡੇ ਸੜਕਾਂ ਹੈਗੀਆਂ ਜਿਸ ਤਰ੍ਹਾਂ ਸਾਡੇ ਇੱਥੇ 24/7 ਪਾਣੀ ਦਾ ਪ੍ਰੋਜੈਕਟ ਚੱਲਦਾ ਪਿਆ ਉਹਦੇ ਵਾਸਤੇ ਸੜਕਾਂ ਪੱਟੀਆਂ ਹੋਈਆਂ ਉਹਨਾਂ ਦੀ ਟਾਈਮਲੀ ਰਿਪੇਅਰ ਕਰਨੀ ਜਿਹੜਾ ਸਾਡੇ ਬੜੀ ਨਦੀ ਛੋਟੀ ਨਦੀ ਕਿਉਂਕਿ ਸਾਡੇ ਜਦੋਂ ਫਲਡਸ ਆਏ ਸੀ ਤੇ ਉਹਦੇ ਨਾਲ ਕਾਫੀ ਡਿਵਾਸਟੇਸ਼ਨ ਹੋਈ ਸੀ ਉਸ ਹਰ ਸਾਲ ਜਿਹੜਾ ਹੈਗਾ ਉਹਨਾਂ ਨੂੰ ਬਰਸਾਤ ਤੋਂ ਪਹਿਲਾਂ ਸਾਰੇ ਜਿਹੜੇ ਜਿੰਨੇ ਵੀ ਪ੍ਰੋਜੈਕਟਸ ਹੈ ਉਹਨਾਂ ਨੂੰ ਸਾਰਿਆਂ ਨੂੰ ਕੰਪਲੀਟ ਕਰਨਾ ਇਸੇ ਤਰ੍ਹਾਂ ਸਾਰਿਆਂ ਦਾ ਜਿਹੜੇ ਮੈਕਮਿਆਂ ਦਾ ਮੈਂ ਕੰਪਨੀਆਂਸ ਰਿਵਿਊ ਕੀਤਾ ਔਰ ਟਾਈਮ ਲਾਈਨ ਦੇ ਨਾਲ ਸਾਰਿਆਂ ਨੂੰ ਡਾਇਰੈਕਸ਼ਨਸ ਦਿੱਤੀਆਂ ਹੈਗੀਆਂ ਕਿ ਆਪਾਂ ਇਹ ਮੈਂ ਇਸ ਤੋਂ ਬਾਅਦ ਮੈਂ ਰੈਗੂਲਰਲੀ ਜਿਹੜਾ ਹੈਗਾ ਇਹ ਹਰ ਹਫਤੇ ਰਿਵਿਊ ਮੀਟਿੰਗ ਲਾਵਾਂਗਾ ਤਾਂ ਕਿ